ਸਵੇਰ ਦਾ ਮਜ਼ੇਦਾਰ ਜਿਹਾ ਨਾਸ਼ਤਾ ਜਾਂ ਬੱਚਿਆਂ ਨੂੰ ਸਕੂਲ ਵਿੱਚ ਝਟਪਟ ਦੇਣਾ ਹੋਵੇ ਪਰੌਂਠਾ, ਤਾਂ ਉਹਦੇ ਲਈ ਇਹ ਮਸਾਲਾ ਤਿਆਰ ਕਰਕੇ ਰੱਖਿਓ। ਦੋ ਚਮਚ ਸੌਂਫ ਦੇ, ਦੋ ਚਮਚ ਜੀਰੇ ਦੇ, ਇੱਕ ਚਮਚ ਸਾਬਤ ਧਨੀਆ, ਅੱਧਾ ਚਮਚ ਮੇਥੀ ਦਾਣਾ, ਇੱਕ ਚਮਚ ਅਜਵੈਨ ਦਾ, ਇੱਕ ਲਿਆ ਤੇਜ ਪੱਤਾ, ਵੱਡੀ ਇਲਾਇਚੀ ਹਲਕਾ ਜਿਹਾ ਰੋਸਟ ਕਰ ਲਿਓ। ਉਸ ਤੋਂ ਬਾਅਦ ਇੱਕ ਚਮਚ ਪੀਲੀ ਸਰੋਂ ਦਾ ਪਾ ਦਿਓ। ਪੀਲੀ ਸਰੋਂ ਨੂੰ ਤੁਸੀਂ ਜ਼ਿਆਦਾ ਨਹੀਂ ਪਕਾਉਣਾ। ਗੈਸ ਨੂੰ ਇੱਥੇ ਬੰਦ ਕਰਕੇ ਇੱਕ ਟੁਕੜਾ ਮਿਕਸ ਕਰਿਓ ਦਾਲਚੀਨੀ ਦਾ। ਜਦੋਂ ਹੀ ਮਸਾਲੇ ਠੰਡੇ ਹੋ ਗਏ ਤਾਂ ਇਲਾਇਚੀ ਵਿੱਚ ਉਹਦੇ ਦਾਣੇ ਜੇ ਬਾਹਰ ਕੱਢ ਲਿਓ। ਫਿਰ ਇੱਕ ਜੱਗ ਵਿੱਚ ਪਾ ਕੇ ਇੱਕ ਚਮਚ ਪਾਇਓ ਦੇਗੀ ਕਸ਼ਮੀਰੀ ਮਿਰਚ, ਇੱਕ ਚਮਚ ਪਾਈਏ ਹਲਦੀ, ਇੱਕ ਚਮਚ ਨਮਕ ਦਾ, ਥੋੜਾ ਜਿਹਾ ਪਾਵਾਂਗੇ ਕਾਲਾ ਨਮਕ। ਇਹ ਚੀਜ਼ਾਂ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾ ਲਿਓ। ਉਸ ਤੋਂ ਬਾਅਦ ਇਹਨੂੰ ਦਰਦਰਾ ਜਿਹਾ ਪੀਸ ਕੇ ਕਿਸੇ ਵੀ ਬਾਕਸ ਵਿੱਚ ਪਾ ਕੇ ਰੱਖ ਲਿਓ। ਲੰਬੀ ਦੇਰ ਤੱਕ ਇਹ ਮਸਾਲਾ ਖਰਾਬ ਨਹੀਂ ਹੁੰਦਾ। ਫਿਰ ਇੱਕ ਲਵਾਂਗੇ ਪੇੜਾ ਤੇ ਉਹਨੂੰ ਬੇਲ ਕੇ ਉੱਪਰ ਲਗਾਵਾਂਗੇ ਢੇਰ ਸਾਰਾ ਦੇਸੀ ਘਿਓ, ਵਿਚਕਾਰ ਉਹਦੇ ਕੱਟ ਲਗਾ ਲਿਆ, ਵਿੱਚ ਪਾਇਆ ਮਸਾਲਾ। ਇੱਕ ਸਾਈਡ ਤੇ ਪਾਵਾਂਗੇ ਥੋੜੀ ਜਿਹੀ ਮੇਥੀ ਤੇ ਕਾਫੀ ਸਾਰਾ ਪਾ ਦਾਂਗੇ ਦੂਜੀ ਸਾਈਡ ਤੇ ਧਨੀਆ। ਤੁਸੀਂ ਚਾਹੋ ਤੇ ਇੱਥੇ ਸੁੱਕੀ ਮੇਥੀ ਵੀ ਪਾ ਸਕਦੇ ਹੋ। ਪਰੌਂਠੇ ਨੂੰ ਫੋਲਡ ਕਰਕੇ ਬੇਲ ਲਿਓ, ਫਿਰ ਤਵੇ ਉੱਪਰ ਪਾ ਕੇ ਦੋਨੇ ਸਾਈਡਾਂ ਤੇ ਲਗਾਇਓ ਘਿਓ। ਚਟਪਟ ਬਹੁਤ ਹੀ ਮਜ਼ੇਦਾਰ ਪਰੌਂਠਾ ਬਣ ਕੇ ਤਿਆਰ ਹੁੰਦਾ। ਤੁਸੀਂ ਬੱਚਿਆਂ ਨੂੰ ਬਣਾ ਕੇ ਦਿਓ ਚਾਹੇ ਆਪ ਖਾਇਓ, ਬਹੁਤ ਜ਼ਿਆਦਾ ਟੇਸਟੀ ਬਣਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਬਣਾ ਕੇ ਇੱਕ ਵਾਰੀ ਜ਼ਰੂਰ ਖਾਇਓ। ਧੰਨਵਾਦ ਜੀ।